ਮੇਰਾ ਬੇਟਾ ਜੀ ਅਠਾਰਾਂ ਸਾਲ ਦਾ।
ਅਠਾਰਾਂ ਸਾਲ ਦਾ, ਤਿੰਨ ਸਾਲ ਤੋਂ ਕਰੀ।
ਹਾਂਜੀ।
ਅੱਗੇ ਨਾਲੋਂ?
ਦੋ ਦੋ ਸਾਲ ਬਾਅਦ ਜਾਂਦਾ ਸੀ ਪਹਿਲਾਂ।
ਪਰਵਿੰਦਰ ਸਿੰਘ ਕੌਣ ਹੈ?
ਛੇ ਮਹੀਨੇ ਬਾਅਦ ਜਾਂਦਾ।
ਇਹ ਬੇਟਾ।
ਬਿੰਦਰ ਜੀ ਨਾਂ ਦਾ ਲਿਖਾ ਦੇ ਪਰਵਿੰਦਰ ਦਾ, ਪਰਮਜੀਤ ਕੌਣ ਲਿਖਾਇਆ?
ਨਹੀਂ ਜੀ, ਇਹ ਸੰਨੇ ਸੀ ਔਰ ਅੱਡ ਆਏ ਆ, ਇਹ ਅੱਡ ਗਏ, ਨਾਲ ਆਏ ਆ।
ਅੱਛਾ, ਤੁਸੀਂ ਇਕੱਠੇ ਆਏ ਹੋ।
ਇਹ ਹੁਣ ਲਿਖਾ।
ਦੱਸੋ, ਟਾਈਮ ਨਾ ਖਰਾਬ ਕਰੋ ਸਾਡਾ ਵੀ, ਦੱਸ ਦਿਓ ਜਿਹੜੀ ਗੱਲ ਪੁੱਛਦੇ ਆਂ ਅਸੀਂ, ਹੋਰ ਵੀ ਬੈਠੇ ਆ ਲੋਕ।
ਹਾਂਜੀ।
ਕੀ ਫਰਕ ਆ ਅੱਗੇ ਨਾਲੋਂ?
ਹਾਂਜੀ ਸਰ।
ਕਿੰਨਾ ਕੁ ਫਰਕ ਹੈ ਜੀ?
ਅੱਗੇ ਦੋ ਟਾਈਮ ਦਵਾਈ ਦਿੰਦੇ ਸੀ, ਹੁਣ ਇੱਕੋ ਟਾਈਮ ਦੇ ਰਹੇ ਹਾਂ।
ਇੱਕੋ ਟਾਈਮ ਦੇ ਰਹੇ ਹਾਂ। ਚਲੋ ਵਧੀਆ ਗੱਲ ਆ। ਕਈ ਵਾਰ ਸੁੰਘਦੇ ਸੀ?
ਤਿੰਨ ਵਾਰੀ ਸੀ।
ਚੁਟਕੀ ਨਾਲ ਕਿ ਉਂਗਲ ਲਵੇੜ ਕੇ? ਨਹੀਂ, ਇਹ ਨਾ ਉਂਗਲ ਲਵੇੜਨੀ ਇਸ ਤਰ੍ਹਾਂ ਕਰਕੇ ਆ, ਲੱਗ ਗਿਆ ਨਾ ਅੱਗੇ, ਇਸ ਤਰ੍ਹਾਂ ਦੋਨੇ ਪਾਸੇ ਨੱਕ ਦੇ ਇਹ ਸੁੰਘ ਲੈਣੀ ਆ ਅੰਦਰ ਚੰਗੀ ਤਰ੍ਹਾਂ।
ਹਾਂਜੀ।
ਜਿਵੇਂ ਚੱਲਦੀ ਹੈ ਚੱਲਣ ਦਿਓ, ਜਦੋਂ ਇਹ ਮੁੱਕੀ ਲੈ ਕੇ ਆਇਓ ਬੱਚੇ ਨੂੰ ਨਾਲ, ਪੇਸ਼ੈਂਟ ਨੂੰ, ਫਿਰ ਉਹਦੀ ਅੰਗਰੇਜ਼ੀ ਦਵਾਈ ਬੰਦ ਕਰਾਉਣੀ ਆ ਆਪਾਂ।
ਹਾਂਜੀ। ਠੀਕ ਹੈ।
ਫਿਰ ਉਦੋਂ ਬਾਅਦ ਜਦੋਂ ਇਹ ਮੁੱਕ ਗਈ ਉਦੋਂ ਲੈ ਕੇ ਆਇਓ, ਜਦੋਂ ਉਸ ਦਿਨ ਦੇਵਾਂਗੇ ਫਿਰ ਅੱਗੇ ਦੱਸ ਦਿਆਂਗੇ ਤੁਹਾਨੂੰ ਕੀ ਕਰਨਾ।
ਠੀਕ ਹੈ। ਠੀਕ।
ਪਰਵਿੰਦਰ ਹੋਣਾ।